KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਲਗਾਤਾਰ ਤੁਹਾਨੂੰ ਘੱਗਰ ਦਾ ਅਪਡੇਟ ਦੇ ਰਹੇ ਹਾਂ ਤੇ ਇਸ ਸਮੇਂ ਪਿੰਡ ਊਂਟਸਰ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਤੁਹਾਨੂੰ ਦਿਖਾ ਦਈਏ ਕਿ ਇੱਕ ਵਾਰ ਫਿਰ ਤੋਂ ਪਾਣੀ ਦਾ ਸ਼ੁਰੂ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਜੇਕਰ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਅੱਗੇ ਫਿਰ ਜਿਹੜਾ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਚੁੱਕਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਸੜਕ ਦੇ ਉੱਪਰ ਜਿਹੜਾ ਪਾਣੀ ਆਉਣਾ ਸ਼ੁਰੂ ਹੋ ਚੁੱਕਿਆ। ਕੱਲ੍ਹ ਜਿਹੜਾ ਜ਼ਰੂਰ ਪਾਣੀ ਥੋੜਾ ਘਟਣਾ ਸ਼ੁਰੂ ਹੋਇਆ ਸੀ, ਕਿਉਂਕਿ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ, ਲੈਵਲ ਜਿਹੜਾ ਘਟਣਾ ਭਾਂਖਰਪੁਰ ਦੇ ਵਿੱਚ ਸ਼ੁਰੂ ਹੋ ਗਿਆ ਸੀ। ਪਰ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਫੇਰ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਵਧਣਾ ਸ਼ੁਰੂ ਹੋ ਚੁੱਕਿਆ। ਅੱਜ ਸਵੇਰ ਦੀ ਗੱਲ ਕੀਤੀ ਜਾਵੇ ਤਾਂ 6 ਵਜੇ ਦੇ ਕਰੀਬ ਪਿੰਡ ਭਾਂਖਰਪੁਰ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ 9 ਫੁੱਟ ਦੇ ਕਰੀਬ ਪਹੁੰਚ ਚੁੱਕਿਆ ਸੀ, ਕਿਉਂਕਿ ਜੇ ਘੱਗਰ ਭਾਂਖਰਪੁਰ ਦੇ ਵਿੱਚ ਜਦੋਂ 9 ਫੁੱਟ ਪਹੁੰਚ ਜਾਂਦਾ ਤਾਂ ਉਹਦਾ ਸਿੱਧਾ ਸਿੱਧਾ ਅਸਰ ਜਿਹੜਾ ਹਲਕਾ ਘਨੌਰ ਦੇ ਪਿੰਡਾਂ ਦੇ ਉੱਪਰ ਦੇਖਣ ਨੂੰ ਮਿਲਦਾ ਹੈ, ਜਿਸ ਦੇ ਮੱਦੇਨਜ਼ਰ ਜੋ ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਸੀ ਕਿ ਘੱਗਰ ਦੇ ਨਜ਼ਦੀਕ ਨਾ ਜਾਇਆ ਜਾਵੇ। ਇਸ ਤੋਂ ਕੁਝ ਹੀ ਦੂਰੀ ਤੇ, ਜੇਕਰ ਪਿੱਛੇ ਦੀ ਗੱਲ ਕਰਾਂ ਤਾਂ ਕੁਝ ਹੀ ਦੂਰੀ ਦੇ ਉੱਪਰ ਜਿਹੜਾ ਘੱਗਰ ਹੈ, ਇਸ ਸਮੇਂ ਪੂਰਾ ਭਰ ਕੇ ਘੱਗਰ ਚੱਲ ਰਿਹਾ ਤੇ ਆਸ-ਪਾਸ ਦੇ ਜਿਹੜੇ ਪਿੰਡ ਨੇ, ਲੋਕ ਨੇ, ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਅਲਰਟ ਕਰ ਦਿੱਤਾ ਗਿਆ ਹੈ ਕਿ ਘੱਗਰ ਦੇ ਵਿੱਚ ਪਾਣੀ ਜਿਹੜਾ ਹੋਰ ਵਧਣਾ ਹੈ, ਕਿਉਂਕਿ ਹਲੇ 12 ਘੰਟੇ ਹੀ ਬੀਤੇ ਨੇ ਤੇ ਆਉਣ ਵਾਲੇ ਹੋਰ ਘੰਟੇ ਜਿਹੜੇ ਨੇ ਉਹਨਾਂ ਦੇ ਵਿੱਚ ਰਾਤ ਦੇ ਸਮੇਂ ਪਾਣੀ ਦਾ ਪੱਧਰ ਵੱਧ ਸਕਦਾ ਹੈ। ਅਸੀਂ ਵੀ ਆਪਣੇ ਮਾਧਿਅਮ ਦੇ ਨਾਲ ਊਂਟਸਰ, ਸਮਸਪੁਰ, ਸੰਜਰਪੁਰ ਤੇ ਨਨਹੇੜੀ, ਨਾਲ ਹੀ ਚਮਾਰੂ ਤੇ ਲਾਛੜੂ ਜਿਹੜੇ ਨੇ ਪਿੰਡ ਨੇ, ਇਹਨਾਂ ਨੂੰ ਵੀ ਅਲਰਟ ਕਰਾਂਗੇ ਕਿ ਰਾਤ ਦੇ ਸਮੇਂ ਪਾਣੀ ਦਾ ਪੱਧਰ ਵੱਧ ਸਕਦਾ ਹੈ। ਜਿਵੇਂ ਐਸਡੀਐਮ ਕਹਿ ਰਹੇ ਸਨ ਕਿ ਉਹਨਾਂ ਦੇ ਵੱਲੋਂ ਉਚਿਤ ਪ੍ਰਬੰਧ ਕਰ ਲਏ ਗਏ ਨੇ, ਪਰ ਕਿਤੇ ਨਾ ਕਿਤੇ ਜਿਹੜੀ ਇਹ ਜਾਣਕਾਰੀ ਵੀ ਮਿਲ ਰਹੀ ਹੈ ਕਿ ਕੁਝ ਥਾਵਾਂ ਦੇ ਉੱਪਰ ਘੱਗਰ ਦੇ ਉੱਪਰ ਜਿਹੜੇ ਹੈ ਜੋ ਪਾੜ ਪਏ ਨੇ, ਪਰ ਪ੍ਰਸ਼ਾਸਨ ਜਿਹੜਾ ਕਹਿ ਰਿਹਾ ਕਿ ਸਾਡੀ ਪੂਰੀ ਤਿਆਰੀਆਂ ਨੇ ਤੇ ਜਿਵੇਂ ਲੋਕ ਦੱਸ ਰਹੇ ਨੇ ਕਿ ਪਾੜ ਪੈਣਾ ਸ਼ੁਰੂ ਹੋ ਚੁੱਕੇ ਨੇ ਤੇ ਜੋ ਜਾਣਕਾਰੀ ਹਾਲੇ ਤੱਕ ਸਾਡੇ ਕੋਲ ਪਹੁੰਚੀ ਹੈ, ਪਰ ਅਸੀਂ ਜਦੋਂ ਤੱਕ ਵੀਡੀਓ ਸਾਡੇ ਕੋਲ ਨਹੀਂ ਪਹੁੰਚਦੀ, ਅਸੀਂ ਉਸ ਗੱਲ ਦੀ ਪੁਸ਼ਟੀ ਵੀ ਨਹੀਂ ਕਰਾਂਗੇ। ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੀ ਲੋਕ ਜਿਹੜੇ ਨੇ ਜਿਨ੍ਹਾਂ ਦੇ ਵਿੱਚ ਘਬਰਾਹਟ ਆਈ ਹੋਈ ਹੈ, ਜੇਕਰ ਗੱਲ ਕੀਤੀ ਜਾਵੇ ਤਾਂ ਉਸ ਥਾਂ ਦੇ ਉੱਪਰ ਜਿਹੜੀ ਹੈ ਸਾਹਮਣੇ ਜ਼ਰੂਰ ਜੋ ਸਥਾਨਕ ਲੋਕ ਨੇ ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇਹ ਜਿਹੜਾ ਹੈ ਉਸ ਜਿਹੜੀ ਹੈ ਜੇਕਰ ਗੱਲ ਕੀਤੀ ਜਾਏ ਤਾਂ ਕਪੂਰੀ, ਕਮਾਲਪੁਰ ਜਿਹੜੇ ਨੇ ਇਸ ਸਾਈਡ ਜਿਹੜੀ ਹੈ ਜੋ ਘੱਗਰ ਦੇ ਵਿੱਚ ਪਾੜ ਪਿਆ। ਤੇ ਗੱਲ ਕੀਤੀ ਜਾਵੇ ਤਾਂ ਜਾਣਕਾਰੀ ਇਹ ਵੀ ਆ ਰਹੀ ਹੈ ਕਿ ਦਿੜਬਾ ਦੇ ਕੋਲ ਵੀ ਜਿਹੜਾ ਇੱਕ ਪਾੜ ਪਿਆ ਹੈ ਤੇ ਪਰ ਪ੍ਰਸ਼ਾਸਨ ਕਹਿ ਰਿਹਾ ਕਿ ਸਾਡੇ ਵੱਲੋਂ ਪੂਰੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਮਾੜੂ ਦੇ ਵਿੱਚ ਵੀ ਜਿਹੜਾ ਪੁਲ ਦੇ ਨਜ਼ਦੀਕ ਜਿਹੜਾ ਪਾੜ ਪਿਆ ਹੈ ਤੇ ਲਗਾਤਾਰ ਅਜਿਹੀਆਂ ਜਿਹੜੀਆਂ ਵੀਡੀਓਜ਼ ਆ ਰਹੀਆਂ ਨੇ, ਪਰ ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗੇ ਕਿ ਘੱਗਰ ਦੇ ਨਜ਼ਦੀਕ ਨਾ ਜਾਇਆ ਜਾਵੇ, ਕਿਉਂਕਿ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਹੁਣ ਵਧਣਾ ਸ਼ੁਰੂ ਹੋ ਚੁੱਕਿਆ। ਕਾਰਨ ਇਹ ਹੈ ਕਿ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਜੋ ਬਾਰਿਸ਼ ਹੋ ਰਹੀ ਹੈ, ਉਸ ਦਾ ਅਸਰ ਜਿਹੜਾ ਹੈ ਹੁਣ ਜੋ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਪੈ ਰਿਹਾ। ਪਰਸੋਂ ਵੀ ਜਿਹੜਾ ਘੱਗਰ ਦੇ ਵਿੱਚ ਪਾਣੀ ਆਇਆ ਸੀ ਤਾਂ ਪਿੰਡ ਚਮਾਰੂ ਦੇ ਵਿੱਚ ਜਿਹੜੀ ਹੈ ਇੱਕ ਜੋ ਹੈ ਨੌਜਵਾਨ ਦੀ ਮੌਤ ਹੋਈ ਹੈ ਤੇ ਜਿਸ ਦੇ ਬਾਰੇ ਜਿਹੜੀ ਹੈ ਪੁਸ਼ਟੀ ਵੀ ਜਿਹੜੀ ਹੈ ਹੋ ਚੁੱਕੀ ਹੈ ਕਿ ਉਸਦੀ ਜਦੋਂ ਘੱਗਰ ਦਾ ਪਾਣੀ ਜਿਹੜਾ ਸੜਕਾਂ ਦੇ ਵਿੱਚ ਆਇਆ ਸੀ ਤਾਂ ਖਾਈ ਹੋਣ ਕਰਕੇ ਜਿਹੜਾ ਹੈ ਜੋ ਨੌਜਵਾਨ ਹੈ ਉਹ ਖਾਈ ਦੇ ਵਿੱਚ ਗਿਰਿਆ ਤਾਂ ਉਸ ਕਾਰਨ ਜਿਹੜੀ ਉਹਦੀ ਮੌਤ ਹੋ ਗਈ ਹੈ। ਤੇ ਮੌਕੇ ਦੇ ਉੱਪਰ ਜਿਹੜੇ ਨੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਵੀ ਅੱਜ ਘਨੌਰ ਦੇ ਦੌਰੇ ਤੇ ਨੇ। ਉਹਨਾਂ ਦੇ ਵੱਲੋਂ ਵੀ ਘਨੌਰ ਦਾ ਦੌਰਾ ਕੀਤਾ ਗਿਆ, ਕਿਉਂਕਿ ਲਗਾਤਾਰ ਇਹਨਾਂ ਪਿੰਡਾਂ ਦੇ ਵਿੱਚ ਅਲਰਟ ਜਾਰੀ ਕੀਤਾ ਜਾ ਰਿਹਾ। ਤੇ ਤੁਸੀਂ ਸਾਡੇ ਨਾਲ ਜੁੜੇ ਰਹੋ, ਤੁਹਾਨੂੰ ਜਿਹੜੀ ਹੈ ਪਲ ਪਲ ਦੀ ਅਪਡੇਟ ਘੱਗਰ ਦੀ, ਘੱਗਰ ਦੇ ਵਿੱਚ ਕਿੰਨਾ ਪਾਣੀ ਜਿਹੜਾ ਹੁਣ ਛੱਡਿਆ ਗਿਆ ਤੇ ਉਹ ਸਾਰੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਅਸੀਂ KHABAR AASPAAS ਦੇ ਜਿਹੜੇ ਆ ਲਗਾਤਾਰ ਤੁਹਾਨੂੰ ਸ਼ੇਅਰ ਕਰਦੇ ਰਵਾਂਗੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜਿਹੜੇ ਲਾਗ ਲੱਗਦੇ ਪਿੰਡ ਨੇ ਉਹਨਾਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ। ਤਾਂ ਉਹਨਾਂ ਨੂੰ ਵੀ ਜਿਹੜੀ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਘੱਗਰ ਦੇ ਨਜ਼ਦੀਕ ਨਾ ਜਾਓ, ਕਿਉਂਕਿ ਜੇ ਘੱਗਰ ਦੇ ਨਜ਼ਦੀਕ ਜਾਣਾ ਇੱਕ ਵੱਡੇ ਖਤਰੇ ਨੂੰ ਦਾਵਤ ਦੇਣ ਵਾਲੀ ਗੱਲ ਹੋ ਸਕਦੀ ਹੈ। ਘੱਗਰ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਬਹੁਤ ਵੱਧ ਚੁੱਕਿਆ ਹੈ।